ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਬਾਈ ਗੱਬਣ ਗਾਂ, ਥੋੜੇ ਦਿਨਾਂ ਦੀ ਕੱਚੀ ਆ, ਤੇ ਇੱਕ ਆ ਗਈ ਬਾਈ ਕੋਲੇ ਬਾਈ ਗੱਬਣ ਝੋਟੀ, ਇਹ ਵੀ ਕਰਮ ਵਾਲੀ ਥੋੜੇ ਦਿਨਾਂ ਦੀ ਕੱਚੀ ਹੈਗੀ। ਤੇ ਜਿਸ ਘਰ ਚੋਂ ਵੀਡੀਓ ਬਣਾਈ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੇ ਘਰੇਲੂ ਪਸ਼ੂਆਂ ਚੋਂ ਇਹ ਦੋਵੇਂ ਨਗ ਸੇਲ ਕਰ ਰਹੇ ਹੈਗੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜਾਓ ਆਪਾਂ ਕਰਦੇ ਹਾਂ ਬਾਈ ਬਾਈ ਨਾਲ। ਆ ਜਾਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ?
ਵਧੀਆ ਜੀ, ਤੁਸੀਂ ਸੁਣਾਓ?
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਆਪਣਾ ਰਜਿੰਦਰ ਸਿੰਘ ਹੈ, ਪਿਓ ਦਾ ਨਾਮ ਸਾਧੂ ਸਿੰਘ ਹੈ ਜੀ।
ਹੂੰ, ਠੀਕ ਆ। ਪਿੰਡ ਢਲਵਾਂ, ਜ਼ਿਲ੍ਹਾ ਬਰਨਾਲਾ ਹਨਾ?
ਪੈ- ਹਾਂ।
ਤਹਿਸੀਲ ਤਪਾ ਪੈ ਜਾਂਦੀ ਆ ਬਾਈ ਨੂੰ, ਨੇੜੇ ਇਧਰੋਂ ਖਾਸ ਤਪਾ ਵੀ ਮਤਲਬ ਦੋ ਕਿਲੋਮੀਟਰ ਰਹਿ ਗਿਆ ਹੋਊ ਹਨਾ
ਹਾਂ। ਹਾਂ, ਦੋ ਕਿਲੋਮੀਟਰ, ਦੋ ਕਿਲੋ ਢਿੱਲਵਾਂ ਵਿਚਾਲੇ ਜੇ ਬੈਠੇ।
ਢਲਵਾਂ। ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦਿਓ ਆਪਣਾ।
ਚੁਰਾਨਵੇਂ ਛੇ ਸੌ ਤੀਹ ਚੁਰੰਜਾ ਦੋ ਸੌ ਪਚਵੰਜਾ।
ਹੂੰ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਗਾਂ ਦੇਖ ਰਹੇ ਹਾਂ, ਕਿਹੜਾ ਸੂਆ ਸੂੰਦੀ ਹੈ?
ਇਹ ਤੀਜਾ ਤੀਜਾ ਸੂਆ ਹੈ।
ਤੀਜਾ ਸੂਆ। ਤੀਜਾ ਸੂਆ ਸੂੰਦੀ ਹੈ। ਕਿੰਨੇ ਕੁ ਦਿਨ ਬਾਕੀ ਹੈ ਜੀ ਇਹਦੇ? ਤੀਜਾ ਸੂਆ ਸੂੰਦੀ ਹੈ ਬਾਈ, ਦਸ ਤੋਂ ਪੰਦਰਾਂ ਦਿਨਾਂ ਦੀ ਕੱਚੀ ਹੈ ਜੀ।
ਹਾਂ, ਦਸ ਦਿਨ।
ਠੀਕ ਹੈ। ਤੇ ਕਿੰਨਾ ਕੁ ਦੁੱਧ ਦਿੱਤਾ ਨੇ ਜੀ ਪਿਛਲੇ ਸੂਏ?
ਅੱਗੇ ਨੇ ਸਾਢੇ ਨੌ ਲੀਟਰ ਇੱਕ ਟਾਈਮ ਦਾ ਦਿੱਤਾ, ਅਠਾਰਾਂ ਲੀਟਰ ਦੁੱਧ ਦਿੱਤਾ ਇਹਨੇ।
ਦੋਵੇਂ ਟਾਈਮਾਂ ਦਾ।
ਹਾਂ,
ਠੀਕ ਹੈ ਜੀ। ਤੇ ਚਵਾਈ ਕਿਵੇਂ ਦੀ ਹੈ ਜੀ?
ਚਵਾਈ ਵਧੀਆ ਹੈਗੀ।
ਠੀਕ ਹੈ,
ਇੱਕ ਥਣ ਥੋੜਾ ਜਿਹਾ ਦੁੱਧ ਘੱਟ ਆਉਂਦਾ, ਆਪਾਂ ਤਿਲ ਕਰਕੇ ਦੇਣੀ ਹੈ, ਆਪਾਂ ਗਲਤ ਨਹੀਂ ਕਿਸੇ ਨੂੰ ਹੈਂ।
ਠੀਕ ਹੈ। ਬਾਈ ਕਹਿੰਦੇ ਬਾਈ ਇੱਕ ਥਣ ਚੋਂ ਦੁੱਧ ਘੱਟ ਆਉਂਦਾ। ਕਿਹੜੇ ਥਣ ਚੋਂ ਘੱਟ ਆਉਂਦਾ ਜੀ? ਬਾਕੀ ਉਹ ਇੱਕੋ ਜਿਹਾ ਹਨਾ।
ਹਾਂ, ਆ ਆਹ ਥਣ ਚੋਂ ਇੱਧਰਲੇ ਚ ਆਉਂਦਾ।
ਠੀਕ ਆ। ਆਹ ਉਰਲੇ ਥਣ ਚੋਂ ਬਈ ਮੂਹਰਲੇ ਚੋਂ ਘੱਟ ਆਉਂਦਾ ਬਾਈ ਕਹਿੰਦੇ।
ਹਾਂ, ਇਹ- ਇਹਦੇ ਚੋਂ ਘੱਟ ਆਉਂਦਾ। ਹਾਂ
ਬਾਕੀ ਥਣ ਇੱਕ ਨੰਬਰ ਲੱਗੇ ਪਿਆ। ਬਾਕੀ ਤਿੰਨੇ ਥਣ ਸਹੀ ਹੈ ਜੀ।
ਹਾਂਜੀ, ਤਿੰਨੇ ਸਹੀ ਹੈ।
ਠੀਕ ਹੈ। ਬਾਕੀ ਥਣ ਬਾਈ ਕਹਿੰਦੇ ਤਿੰਨੇ ਸਹੀ ਆ।
ਐ ਕੋਈ ਨਹੀਂ ਗਾ ਵੀ ਭੁੰਨੀ ਆ।
ਹੂੰ, ਸਹੀ ਗੱਲ ਆ। ਬਾਕੀ ਲੇਵਾ ਜੇ ਗੱਲ ਕਰੀਏ ਬਾਈ, ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਹੈ, ਫੀਟਿੰਗ ਵਾਲਾ ਲੇਵਾ।
ਲੇਵਾ ਤਾਂ ਹਜੇ ਐਂ ਕਲਾ ਰਹਿੰਦੇ ਆ ਤਾਂ ਐਂ ਭਾਂਡਾ ਬਹੁਤ ਵਧੀਆ ਬਣਾਊਗੀ ਭਾਂਡਾ।
ਠੀਕ ਆ। ਬਾਈ ਕਹਿੰਦੇ ਵੀ ਟਾਇਟ ਲੇਵਾ ਤਿਆਰ ਕਰਦੀ ਆ, ਬਹੁਤ ਸੋਹਣਾ ਹਵਾਨਾ ਤਿਆਰ ਕਰੂਗੀ।
ਹੂੰ।
ਬਾਕੀ ਫੈਟ ਫੂਡ ਵੀ ਚੰਗੀ ਆਉਂਦੀ ਹੋਊ ਹਨਾ ਜੀ।
ਹਾਂਜੀ, ਫੈਟ ਵਧੀਆ ਆਉਂਦੀ।
ਹੂੰ, ਕਿਉਂਕਿ ਗਰਮੀ ਨਾ ਮੰਨਣ ਵਾਲੀ ਆ ਗਈ ਬਾਈ, ਜਰਸੀ ਚ ਆ ਜਾਂਦੀ ਆ, ਵੱਡੀ ਕੱਦ ਕਾਠ ਬਹੁਤ ਹੈਗਾ, ਪਲੀ ਵੀ ਫੁੱਲ ਆ।
ਹੂੰ।
ਤੇ ਮੁੱਲ ਇਹਦਾ ਜੀ ਕੀ ਰਹੂਗਾ ਫਿਰ ਲੈਣ ਦੇਣਾ ਮੁੱਲ ਜੀ ਦਾ?
ਮੁੱਲ ਮੁੱਲ ਇਹਦਾ ਪੰਜਾਹ ਹਜ਼ਾਰ ਰੁਪਇਆ, ਮਾਨ ਤਾਨ ਕਰਦੇ ਹਾਂ।
ਹਾਂਜੀ, ਠੀਕ ਆ। ਮੁੱਲ ਬਾਈ ਕਹਿੰਦੇ ਬਾਈ ਇਹਦਾ ਪੰਜਾਹ ਹਜ਼ਾਰ ਰੁਪਇਆ, ਬਾਕੀ ਮਾਨਦਾਨ ਆਏਗਾ ਤਾਂ ਮੌਕੇ ਤੇ ਕਰ ਦਿਆਂਗੇ। ਖੋਲ ਦਿਓ ਜੀ ਮਾੜੀ ਜਿਹੀ, ਤੋਰ ਦਿਓ ਇੱਧਰ ਨੂੰ। ਤੇ ਬਾਕੀ ਬਾਈ ਬਲਟਲਾਂ ਬਹੁਤ ਦਿਖਾਉਂਦੀ ਆ, ਸਾਰੀਆਂ ਨੇ ਕਰਮਾਂ ਨੇ ਕੱਢਣੀਆਂ, ਫੇਰ ਜਾ ਕੇ ਕਿਤੇ ਸੂਣਾ ਗਾ। ਬਾਕੀ ਬਾਈ ਕਹਿੰਦੇ ਵੀ ਥਣ ਵੈਸੇ ਚੱਲਦਾ ਉਹ ਵੀ ਥਾਣਾ ਜੀ ਊਂ ਤਾਂ ਹਨਾ।
ਊਂ ਚੱਲਦਾ, ਊਂ ਦੁੱਧ ਘੱਟ ਆਉਂਦਾ।
ਠੀਕ ਆ। ਊਂ ਦੁੱਧ ਘੱਟ ਆਉਂਦਾ ਬਾਈ ਕਹਿੰਦੇ, ਬਾਕੀ ਆਪਾਂ ਬਾਈ ਤਿਲ ਮੰਨ ਕੇ ਦੇਵਾਂਗੇ। ਤੇ ਮੁੱਲ ਇਹਦਾ ਨਾ ਬਾਈ ਨੇ ਜਿਹੜਾ ਰੱਖਿਆ ਪੰਜਾਹ ਹਜ਼ਾਰ ਰੁਪਇਆ ਰੱਖਿਆ ਗਾ। ਬਾਕੀ ਥੋੜਾ ਘਣਾ ਮਾਨ ਤਾਨ ਬਾਈ ਕਹਿੰਦੇ ਆਏਗਾ ਤਾਂ ਆਪਾਂ ਮੌਕੇ ਤੇ ਜ਼ਰੂਰ ਕਰ ਦਿਆਂਗੇ।
ਗਾਂ ਦੇਖ, ਡੱਬੇ ਜਿੱਡੀ ਗਾਂ ਹੈ।
ਸਹੀ ਗੱਲ ਆ। ਵੱਡੀ ਬੁੱਢੀ ਕਰਮ ਵਾਲੀ ਫੁੱਲ, ਪਲੀ ਵੀ ਬਹੁਤ ਆ। ਮੋੜ ਲਿਆਓ ਜੀ, ਕੋਈ ਗੱਲ ਨਹੀਂ, ਮੋੜ ਲਿਆਓ ਜੀ, ਕੋਈ ਗੱਲ ਨੀ।
ਬਸ ਬਸ ਬਸ।
ਆ ਉਰੇ।
ਬਾਕੀ ਬਾਈ ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਹੋਗੇ।
ਤੋਰਾ ਤੂਰਾ ਤਾਂ ਐਂ ਕਿਹੜਾ ਛਾਲਾਂ ਮਾਰਦੀ ਆ।
ਹੂੰ, ਸਹੀ ਗੱਲ ਆ ਬਾਈ, ਕੁਆਲਿਟੀ ਕੁਆਲਿਟੀ ਇੱਕ ਨੰਬਰ ਆ।
ਕੋਈ ਇਹ- ਆਪਾਂ ਕੋਈ ਇਹ ਤੇ ਐ ਨਹੀਂ ਕੋਈ ਲਿੱਛੀ ਲਾਵੀਂ ਐ।
ਤੇ ਮੁੱਲ ਵੀ ਬਾਈ ਨੇ ਇਹਦਾ ਬਾਈ ਜਾਇਜ਼ ਰੱਖਿਆ ਗਾ। ਤੇ ਐਤਕੀ ਕਿੰਨੀ ਕਮੀ ਦਾ ਦੁੱਧ ਦੇ ਦੂ ਇਹ?
ਇਹ ਤੀ ਜੇ ਕਿੰਨਾ ਪਾਈ ਜਾਏਗਾ ਉਨਾ ਹੀ ਕੱਢੀ ਜਾ। ਮੈਂ ਤਾਂ ਇਹ ਦੇਖਿਆ, ਮੇਰੇ ਕੋਲ ਤਾਂ ਇੰਨੀ ਸੇਵਾ ਨਹੀਂ ਹੋਈ, ਕਿਉਂ ਪੁੱਛੂ ਤੈਨੂੰ ਪਤਾ ਹੀ ਹੈ।
ਠੀਕ ਹੈ। ਹੂੰ, ਸਹੀ ਗੱਲ ਹੈ ਜੀ, ਜ਼ਿਆਦੇ ਆ ਹਨਾ ਪਸ਼ੂ ਰੱਖੇ ਹੋਏ ਥੋੜੇ ਜਿਹੇ।
ਹਾਂ, ਪੁੱਛੂ ਥੋੜੇ ਜਿਹੇ ਵੱਧ ਹੋ ਗਏ, ਫਿਰ ਔਖਾ ਹੋ ਜਾਂਦਾ।
ਹੂੰ, ਸਹੀ ਗੱਲ ਆ। ਬਾਕੀ ਬਈ ਲੈ ਚੈੱਕ ਕਰ ਸਕਦੇ ਹੋ, ਹਵਾਨਾ ਦੋਵਾਂ ਪਾਸਿਆਂ ਨੂੰ ਤਿਆਰ ਚੰਗਾ ਕਰੂਗੀ ਕਰਮ ਵਾਲੀ, ਜਿੰਨਾ ਮਗਰ ਨੂੰ ਰੋ ਨੇ ਮੂੰਹ ਨੂੰ ਰੋ, ਬਹੁਤ ਸੋਹਣਾ ਹਵਾਨਾ ਕਹਿ ਸਕਦੇ ਤਿਆਰ ਕਰੂ।
ਹੂੰ। ਅੱਜ ਕੱਲ੍ਹ ਆਉਂਦਾ ਵੀ ਕੁਛ ਨਹੀਂ। ਗਾਂ ਐ ਕਹਿੰਦੇ ਲੱਖ ਰੁਪਏ ਦੀ ਗਾਂ ਸੀਗੀ ਕਿਹੜੀ ਮੈਂ ਜੇ ਕੋਈ ਨੁਕਸ ਆਪਾਂ ਪਹਿਲਾਂ ਦੱਸ ਦਿੱਤਾ ਵਾਲੇ ਨੂੰ।
ਹੂੰ, ਸਹੀ ਗੱਲ ਹੈ ਜੀ। ਠੀਕ ਹੈ ਜੀ।
ਹੁਣ ਆਹ ਝੋਟੀ ਹੈ, ਕੋਈ ਨੁਕਸ ਨਹੀਂ ਇਹਦਾ।
ਦੋ ਨੰਬਰ ਤੇ ਇਹ ਕਿਹੜਾ ਸੂਆ ਜੀ ਇਹ?
ਇਹ ਦੂਜਾ ਜੀ।
ਦੂਜਾ ਗਾ। ਤੇ ਕਿੰਨੇ ਕੁ ਦਿਨ ਮਤਲਬ ਬਾਕੀ ਇਹਦੇ ਹੁਣ ਸੂਣ ਦੇ ਜੀ?
ਇਹਦੇ ਰਹਿ ਗਏ ਦਿਨ ਹਜੇ ਬਾਰਾਂ ਤੇਰਾਂ ਦਿਨ ਬਾਕੀ ਆ ਹਨਾ।
ਬਾਰਾਂ ਤੋਂ ਤੇਰਾਂ ਦਿਨ।
ਹਾਂ,
ਠੀਕ ਹੈ, ਬਾਰਾਂ ਤੋਂ ਤੇਰਾਂ ਦਿਨਾਂ ਦੀ ਬਾਈ ਇਹ ਕੱਚੀ ਆ। ਤੇ ਕਿੰਨਾ ਕੁ ਦੁੱਧ ਕੱਢਿਆ ਜੀ ਇਹਨੇ?
ਪਹਿਲੇ ਸੂਏ ਇਹਨੇ ਕੱਢਿਆ ਗਿਆ ਪਹਿਲਾਂ ਦਸ, ਫਿਰ ਗਿਆਰਾਂ ਤੇ ਪਹੁੰਚ ਗਈ ਸੀ।
ਹੂੰ, ਠੀਕ ਹੈ ਜੀ। ਊਂ ਠੰਡੀ ਹੈਗੀ?
ਉਹ ਠੰਡੀ ਹੈ ਐ, ਲੰਮਾ ਟਾਈਮ ਦੁੱਧ ਦਿੰਦੀ ਹੈ ਇਹ।
ਕਿੰਨਾ ਕੁ ਟਾਈਮ ਦੁੱਧ ਦਿੰਦੀ ਹੈ? ਠੀਕ ਹੈ ਜੀ।
ਕੋਈ ਐ ਭੱਜਣ ਵਾਲੀ ਗੱਲ ਨਹੀਂ ਗੀ।
ਹੂੰ,
ਆ ਊਂ ਐ ਇਹਦਾ ਕਰਕੇ ਕਰਦੀ ਹੈ, ਓਪਰਾ ਬੰਦੇ ਕਰਕੇ ਆਉਂਦੇ ਨੇ ਨਾ।
ਠੀਕ ਆ। ਡਰਦੀ ਆ ਥੋੜਾ ਜਿਹਾ। ਇੱਕ ਥੋੜਾ ਜਿਹਾ ਜੇ ਗੱਲ ਕਰੀਏ ਬਾਈ ਦਾ ਨਾ, ਮਗਰ ਨੂੰ ਬਾਈ ਪਾਇਆ ਵਾ ਪਸ਼ੂਆਂ ਦਾ, ਮੂਹਰੇ ਕੋਈ ਨਾ ਆਉਂਦਾ ਜਾਂਦਾ ਇੱਧਰ ਹੈ ਨਹੀਂ ਜੀ ਹਨਾ, ਤੋਰਾ ਤਾਰਾ ਹੈ।
ਹੂੰ। ਹਾਂ, ਅਸੀਂ ਦੋਨੇ ਜੀ ਆਉਂਦੇ ਆ। ਆ ਮੁੰਡੇ ਤੋਂ ਵੀ ਡਰਦੀਆਂ।
ਹੂੰ ਹੂੰ, ਬਾਈ ਕਹਿੰਦੇ ਆਪਣੇ ਮੁੰਡੇ ਤੋਂ ਵੀ ਡਰਦੀਆਂ ਗੇ, ਅਸੀਂ ਦੋਨੇ ਮਤਲਬ ਕਿ ਆਉਂਦੇ ਆਂਗੇ, ਹੋਰ ਕੋਈ ਇੱਧਰ ਆਉਂਦਾ ਨਹੀਂ ਤਾਂ ਕਰਕੇ ਬਾਈ ਥੋੜਾ ਡਰਦੀ।
ਚੋਣ ਚੋਣ ਦਾ ਕੋਈ ਨਹੀਂ, ਚੋਣ ਵਾਲਾ ਕਦੇ ਕੋਈ ਬਹਿ ਜੇ, ਕਦੇ ਕੋਈ ਬਹਿ ਜੇ। ਹੁਣ ਅਸੀਂ ਤਿੰਨੇ ਬਹਿ ਜਾਂਦੇ ਆ ਕੋਈ।
ਠੀਕ ਆ। ਬਾਕੀ ਥਣ ਥੁਣ ਬਾਈ ਚੈੱਕ ਕਰ ਸਕਦੇ ਹੋ, ਬਹੁਤ ਚੰਗਾ। ਚੋਣ ਜਵਾਬ ਵਧੀਆ ਸੀਗਾ ਜੀ?
ਥਣ ਸਾਰੇ ਇੱਕੋ ਜਿਹੇ ਆ।
ਚੋਣ ਜਵਾਬ ਵਧੀਆ ਸੀਗਾ ਜੀ?
ਹਾਂ, ਪੂਰੀ ਵਧੀਆ ਠੰਡੀ, ਐ ਨਹੀਂਗਾ ਵੀ ਕੋਈ ਹੋਵੇ।
ਠੀਕ ਹੈ। ਲੇਵਾ ਬਾਈ ਇਹ ਵੀ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਹੈ। ਬਾਕੀ ਸਿੰਗਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਚੰਗੀ ਆ, ਨਾਲੋਂ ਇਹਦੇ ਸਿੰਗ ਮੋੜੇ ਵਾ, ਚੰਗੇ ਕੱਦ ਕਾਠ ਵਾਲੀ ਆ। ਤੇ ਇਹਦਾ ਮੁੱਲ ਕੀ ਰਹੂਗਾ ਜੀ ਫਿਰ ਝੋਟੀ ਦਾ?
ਕਿਹਦਾ? ਇਹਦਾ ਡੂਢ ਲੱਖ ਰੁਪਈਆ ਮੰਗਦੇ, ਮਾਨਦਾਨ ਕਰਦੇ।
ਹੋ ਜੂ ਥੋੜਾ ਘਣਾ ਮਾਨਤਾਨ? ਠੀਕ ਹੈ, ਡੂਢ ਲੱਖ ਰੁਪਈਆ ਬਾਈ ਕਹਿੰਦਾ ਮੁੱਲ ਆ। ਬਾਕੀ ਬਾਈ ਆਏਗਾ ਦਾ ਮਾਨ ਤਾਨ ਜ਼ਰੂਰ ਕਰ ਦਿਆਂਗੇ। ਥਣਾ ਦਾ ਤੁਸੀਂ ਸਾਈਜ਼ ਸੂਜ ਚੈੱਕ ਕਰ ਸਕਦੇ ਹੋ। ਤੇ ਖੋਲੋਗੇ ਕਿ ਤੋਰ ਦੇਣੀ ਜੀ ਇਹਨੂੰ ਡਰਦੀ?
ਇਹ ਇਹ ਤੋਰ ਤੋਂ ਡਰਦੀ ਬੜੀ ਐ, ਕਿਤੇ ਸੱਟ ਨਾ ਮਾਰੇ ਆਪਣੇ।
ਠੀਕ ਹੈ। ਬਾਕੀ ਉਹ ਤੋਰਾ ਤਾਰਾ ਇੱਕ ਨੰਬਰ ਆ।
ਜਮਾ ਇੱਕ ਨੰਬਰ ਐ, ਕੋਈ ਨਹੀਂ ਵੀ ਤੋਰੇ ਜਾਂ ਕੋਈ ਲੰਗ ਮਾਰਦੀ ਹੋਵੇ, ਉਹ ਆਪਣੀ ਗਰੰਟੀ ਹੈ।
ਠੀਕ ਹੈ। ਬਾਕੀ ਬਾਈ ਕੋਈ ਆਊਗਾ ਵੀ ਉਹ ਤੁਸੀਂ ਤੋਰ ਕੇ ਦੇਖ ਸਕਦੇ ਹੋ। ਤੋਰਾ ਤਾਰਾ ਬਾਈ ਕਹਿੰਦੇ ਵੀ ਇੱਕ ਨੰਬਰ ਆ ਬਾਈ, ਕੋਈ ਤੋਰੇ 'ਚ ਦਿੱਕਤ ਨਹੀਂ।
ਹਾਂ,
ਥੋੜਾ ਜਿਹਾ ਇੱਕ ਤਾਂ ਥਾਂ ਵੀ ਘੱਟ ਆ ਕਿਉਂਕਿ ਪਸ਼ੂ ਇੱਧਰ ਜ਼ਿਆਦਾ ਗੇ।
ਉਹ ਮਿਸਤਰੀ ਲੱਗੇ ਕਰਕੇ ਨਾ ਵੀ ਥਾਂ।
ਹਾਂ, ਇੱਧਰ ਬਾਈ ਦੇ ਮਿਸਤਰੀ ਵੀ ਲੱਗੇ ਹੋਇਆ, ਤਾਂ ਕਰਕੇ ਥੋੜਾ ਜਿਹਾ ਹੋ ਸਕਦਾ ਬਾਈ ਤਿਲਕ ਕੇ ਪਸ਼ੂ ਕਈ ਵਾਰ ਡਿੱਗ ਪਏ।
ਹਾਂ।
ਤਾਂ ਤੁਸੀਂ ਆਓਗੇ ਤਾਂ ਤਸੱਲੀ ਵੀ ਭਾਵੇਂ ਆਪਦੀ ਕਰ ਸਕਦੇ ਹੋ, ਤੋਰਾ ਤਾਰਾ ਚੈੱਕ ਕਰ ਸਕਦੇ ਹੋ। ਤੇ ਮੁੱਲ ਇਹਦਾ ਬਾਈ ਨੇ ਰੱਖਿਆ ਡੇਢ ਲੱਖ ਰੁਪਈਆ। ਬਾਕੀ ਥੋੜਾ ਘਣਾ ਮਾਨ ਤਾਨ ਬਾਈ ਕਹਿੰਦੇ ਜ਼ਰੂਰ ਕਰ ਦਿਆਂਗੇ। ਤੇ ਨਗ ਸੀਗੇ ਦੋ ਬਾਈ, ਦੋਵੇਂ ਹੀ ਦਿਖਾਤੇ ਜੀ। ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਵੇ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।